ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਵੀ ਕਈ ਵਾਰੀ ਨਾ ਆਪਣੀਆਂ ਕਣਕਾਂ ਜਦੋਂ ਨਿਸਰਨ ਦਾ ਟਾਈਮ ਆਉਂਦਾ ਤੇ ਉਦੋਂ ਨਾ ਛਿੱਟੇ ਵਿੰਗੇ ਟੇਢੇ ਕੱਢਦੀਆਂ। ਆਪਾਂ ਨੂੰ ਹੁੰਦਾ ਕਿਸੇ ਚੀਜ਼ ਦੀ ਘਾਟ, ਆਪਾਂ ਫਲਾਨੀ ਸਪਰੇਅ ਨਹੀਂ ਕੀਤੀ, ਫਲਾਨੀ ਸਪਰੇਅ ਨਹੀਂ ਕੀਤੀ। ਤੇ ਕਈ ਵਾਰੀ ਨਾ ਇਹ ਕੋਈ ਆਪਾਂ ਸਪਰੇਅ ਪਹਿਲਾਂ ਇਹੋ ਜਿਹੀ ਕੀਤੀ ਹੁੰਦੀ ਹੈ ਤੇ ਉਹ ਨਾ ਆਪਣੀ ਕਣਕ 'ਤੇ ਅਸਰ ਪਾਉਂਦੀ ਹੈ। ਜਦੋਂ ਆਪਾਂ ਆਪਣੀ ਕਣਕ ਨਸਾਰੇ 'ਤੇ ਹੁੰਦੀ ਹੈ ਅਤੇ ਜਦੋਂ ਇਹਨੇ ਬੱਲੀਆਂ ਕੱਢਣੀਆਂ ਹੁੰਦੀਆਂ, ਛਿੱਟੇ ਕੱਢਣੇ ਹੁੰਦੇ ਆ, ਅਤੇ ਉਦੋਂ ਇੱਕ ਤਾਂ ਕਣਕ ਦਾ ਜ਼ੋਰ ਬਹੁਤ ਲੱਗਦਾ ਨਿਸਰਨ ਵੇਲੇ, ਅਤੇ ਨੰਬਰ 2 'ਤੇ ਫਿਰ ਉਹ ਵਿੰਗੇ ਟੇਢੇ ਹੁੰਦੇ ਆ। ਅਤੇ ਕੀ ਗਲਤੀ ਕਰਦੇ ਹਾਂ ਆਪਾਂ, ਉਹ ਆਪਾਂ ਅੱਜ ਕਰਦੇ ਹਾਂ ਗੱਲਬਾਤ ਇਹਦੇ 'ਚ, ਅਤੇ ਜਿਹੜੇ ਆਪਣੇ ਤਜਰਬੇ ਆਪਾਂ ਵੇਖੇ ਆਪਾਂ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਅਤੇ ਜਿਹੜਾ ਭਰਾ ਕੋਈ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਆਪਾਂ ਪਤਾ ਕੀ ਕਰਦੇ ਹਾਂ, ਜਦੋਂ ਆਪਾਂ ਕਣਕ ਨੂੰ ਪਾਣੀ ਲਾ ਲੈਂਦੇ ਹਾਂ, ਉਦੋਂ ਬਾਅਦ ਇਹਦਾ ਟਾਈਮ ਹੁੰਦਾ, ਆਪਾਂ ਪਾਣੀ ਲਾ ਲੈਂਦੇ ਹਾਂ, ਉਸ ਤੋਂ ਬਾਅਦ ਟਾਈਮ ਹੁੰਦਾ ਆਪਾਂ ਨੂੰ ਜਿਹੜਾ ਆਪਾਂ ਕੋਈ ਨਦੀਨਾਂ ਵਾਲੀ ਸਪਰੇਅ ਕਰਦੇ ਹਾਂ, ਕੋਈ ਵੀ ਕਰਦੇ ਹਾਂ ਆਪਾਂ। ਅਤੇ ਕਈ ਸਪਰੇਆਂ ਇਹੋ ਜਿਹੀ ਹੁੰਦੀਆਂ ਵਿੱਚ ਜਿਹੜੀਆਂ ਆਪਾਂ ਸਪਰੇਅ ਕਰਦੇ ਕਰਦੇ ਘਾਲੋਂ ਕਰਦੇ ਹਾਂ ਅਤੇ ਆਪਾਂ ਲੇਟ ਹੋ ਜਾਂਦੇ ਹਾਂ ਬਾਹਲਾ, ਅਤੇ ਜਦੋਂ ਹੱਦੋਂ ਬਾਹਲੇ ਲੇਟ ਹੋ ਜਾਂਦੇ ਫਿਰ ਆਪਾਂ ਨੂੰ ਨੁਕਸਾਨ ਕਰਦੀਆਂ। ਹੁਣ ਜਿਵੇਂ ਮੰਨ ਕੇ ਚੱਲੋ ਆਪਾਂ ਸਪਰੇਅ ਕਰਨੀ ਹੁੰਦੀ ਹੈ ਟੋਪਿਕ, ਟੋਪਿਕ ਓਨਾ ਨੁਕਸਾਨ ਨਹੀਂ ਕਰਦੀ, ਅਤੇ ਜਿਹੜੀ ਟੋਪਿਕ ਹੈ ਇਹਨੇ ਤਾਂ ਗੁੱਲੀ ਡੰਡਾ ਮਾਰਨਾ ਹੁੰਦਾ ਹੈ, ਅਤੇ ਜਿਹੜਾ ਆਪਣਾ ਉਹ ਨੁਕਸਾਨ ਕਰਦੀ ਹੈ, ਛਿੱਟਿਆਂ ਦਾ ਕਰਦੀ ਹੈ ਅਤੇ ਜਾਂ ਝਾੜ 'ਤੇ ਅਸਰ ਪੈਂਦਾ ਜਿਹੜਾ ਜਦੋਂ ਆਪਣੀ ਕਣਕ ਵਿੰਗੇ ਟੇਢੇ ਛਿੱਟੇ ਕੱਢਦੀ ਹੈ। ਕੁਦਰਤੀ ਗੱਲ ਹੈ, ਜਦੋਂ ਫਿਰ ਉਹਦਾ ਜ਼ੋਰ ਲੱਗਦਾ ਅਤੇ ਝਾੜ 'ਤੇ ਅਸਰ ਪੈਣਾ ਪੈਣਾ, ਕਿਉਂਕਿ ਉਹ ਟਾਈਮ ਹੀ ਇਹੋ ਜਿਹਾ ਹੁੰਦਾ। ਇੱਕ ਤਾਂ ਜਿਹੜੀ ਫਸਲ ਦਾ ਸਹੀ ਨਿਸਰਨਾ ਅਤੇ ਸਹੀ ਉਹਦੇ 'ਚ ਦਾਣੇ ਬਣਨੇ ਅਤੇ ਤੰਦਰੁਸਤ ਛਿੱਟਾ ਨਿਕਲਣਾ, ਇੱਕ ਜ਼ੋਰ ਲਾ ਕੇ ਛਿੱਟਾ ਨਿਕਲਣਾ ਅਤੇ ਵਿੰਗਾ ਟੇਢਾ, ਅਤੇ ਫਿਰ ਉਹਦੇ 'ਤੇ ਝਾੜ 'ਤੇ ਅਸਰ ਤਾਂ ਪੈਣਾ ਪੈਣਾ, ਉਹਦੇ ਦਾਣਿਆਂ 'ਤੇ ਵੀ ਅਸਰ ਪੈਂਦਾ, ਦਾਣਿਆਂ ਨਾਲ ਹੀ ਝਾੜ ਬਣਨਾ। ਅਤੇ ਇਹਦੇ ਵਿੱਚ ਆਪਾਂ ਜਦੋਂ 2,4-D ਜਿਹੜੀ ਦਵਾਈ ਹੈ, ਬਾਥੂ ਵਾਲੀ ਦਵਾਈ ਆ, ਉਹ ਕਈ ਵਾਰ ਨਾ ਆਪਾਂ ਪਹਿਲਾਂ ਤਾਂ ਘਾਲੋ ਕਰੀ ਜਾਂਦੇ ਹਾਂ, ਚੱਲ ਕੋਈ ਨਹੀਂ ਹਜੇ ਨਹੀਂ ਦਿੰਦਾ, ਹਜੇ ਨਹੀਂ ਦਿੰਦਾ, ਬਾਥੂ ਵੀ ਆਪਾਂ ਕਹਿ ਦਿੰਦੇ ਹਾਂ ਕੀ ਕਰਨੀ ਹੈ, ਕੀ ਪਾਉਣੀ ਹੈ। ਅਤੇ ਫਿਰ ਆਪਾਂ ਨਾ ਮੌਕੇ 'ਤੇ ਆ ਕੇ ਜਦੋਂ 65-70 ਦਿਨ ਦੀ ਕਣਕ ਹੋ ਜਾਂਦੀ ਹੈ, ਫਿਰ ਆਪਾਂ ਕਹਿ ਦਿੰਦੇ ਹਾਂ ਯਾਰ ਪਤਲਾ ਜਿਹਾ ਫੁਹਾਰਾ ਮਾਰ ਦਿਓ ਅਤੇ ਚੱਲ ਇਹ ਵੀ ਇੰਨੇ ਨਾਲ ਹੀ ਮਰ ਜੂਗਾ। ਉੱਥੇ ਆ ਕੇ ਗੱਲ ਫਿਰ ਉੱਥੇ ਆ ਕੇ ਵਿਗੜਦੀ ਹੈ ਕਹਾਣੀ। ਅਤੇ ਆਪਾਂ ਜਦੋਂ ਟਾਈਮ ਤੋਂ ਬਾਅਦ ਸਪਰੇਅ ਕਰਦੇ ਹਾਂ ਅਤੇ ਜਦੋਂ ਆਪਣੀ ਕਣਕ ਗੰਢੀ ਚੜ੍ਹ ਜਾਂਦੀ ਹੈ, ਯਾਨੀ ਕਿ ਨਸਾਰੇ ਵੱਲ ਨੂੰ ਵੱਧਦੀ ਹੈ, ਉਦੋਂ ਆਪਾਂ ਇਹ ਕਿਤੇ ਕਰ ਬਹਿੰਦੇ ਹਾਂ ਤਾਂ ਫਿਰ ਆਪਣੇ ਨਾ ਛਿੱਟਿਆਂ 'ਤੇ ਅਸਰ ਪੈਂਦਾ ਹੈ। ਵਿੰਗੇ ਟੇਢੇ ਛਿੱਟੇ ਜਿਹੜੇ ਨਿਕਲਦੇ ਆ ਉਹ ਇਸ ਸਪਰੇਅ ਕਰਕੇ ਨਿਕਲਦੇ ਆ ਜਦੋਂ ਆਪਾਂ ਇਹ ਕੀਤੀ ਹੋਵੇ।
ਅਤੇ ਬਾਕੀ ਹੋ ਸਕਦਾ ਕਿਸੇ ਘਾਟ ਨਾਲ ਵੀ ਹੋਵੇ, ਜ਼ਰੂਰੀ ਨਹੀਂ ਹੁੰਦਾ, ਪਰ ਜੇ ਆਪਾਂ ਸਪਰੇਅ ਕੀਤੀ ਹੈ ਅਤੇ ਛਿੱਟੇ ਵਿੰਗੇ ਟੇਢੇ ਨਿਕਲਦੇ ਆ ਤਾਂ ਯਕੀਨਨ ਪੱਕਾ ਹੀ ਇਸੇ ਕਰਕੇ ਹੁੰਦਾ। ਇਹ ਸਪਰੇਅ ਆਪਾਂ ਨੂੰ ਪਹਿਲਾਂ ਹੀ ਕਰ ਦੇਣੀ ਚਾਹੀਦੀ ਹੈ, 35-40 ਦਿਨਾਂ ਦੀ ਜਦੋਂ ਕਣਕ ਹੈ ਉਦੋਂ ਹੀ ਆਪਾਂ ਕਰ ਲਈਏ। ਜੇ ਬਾਥੂ ਹੈਗਾ ਜਾਂ ਚੌੜੇ ਪੱਤਿਆਂ ਵਾਲਾ ਹੈਗਾ, ਪਾਲਕ ਹੈ, ਕੋਈ ਵੀ ਹੈ, ਅਤੇ ਇਹ ਚੌੜੇ ਪੱਤਿਆਂ ਵਾਲਾ ਨਦੀਨ ਹੈ ਜਿਹੜਾ, ਉਹ 'ਤੇ ਕੰਟਰੋਲ ਕਰ ਜਾਂਦੀ ਹੈ ਇਹ। ਅਤੇ ਇਹਦਾ ਇੱਕ ਜ਼ਰੂਰ ਸੁੱਖ ਹੈਗਾ ਵੀ ਜੇ ਆਪਾਂ ਸਪਰੇਅ ਅੱਜ ਕਰਤੀ ਅਤੇ 2 ਕੁ ਦਿਨਾਂ ਬਾਅਦ ਇਹਦਾ ਰਿਜ਼ਲਟ ਆ ਜਾਂਦਾ ਆਪਾਂ ਨੂੰ। ਕਈ ਵਾਰੀ ਤਾਂ ਪਿੱਛੇ ਦੇ ਪਿੱਛੇ ਰਿਜ਼ਲਟ ਦੇ ਜਾਂਦੀ ਹੈ। ਮੰਨ ਕੇ ਚਲੋ ਜੇ ਅੱਜ ਆਪਾਂ ਸੁਬਾਹ ਕੀਤੀ ਤਾਂ ਸ਼ਾਮ ਨੂੰ ਵੇਖੀਏ ਤਾਂ ਪਤਾ ਲੱਗ ਜਾਂਦਾ ਵੀ ਸਪਰੇਅ ਹੋਈ ਹੈ। ਇਹ ਤਾਂ ਹੈ ਨਹੀਂ ਵੀ ਮਰ ਜਾਂਦਾ, ਅਤੇ ਪਰ ਉਹ ਵਲ ਜੇ ਖਾਣ ਲੱਗ ਪੈਂਦੀ ਹੈ ਜਿਹੜੀ ਚੌੜੇ ਪੱਤਿਆਂ ਵਾਲੀ ਚੀਜ਼ ਹੈ। ਅਤੇ ਇਹ ਆਪਾਂ ਸਪਰੇਅ ਜਿਵੇਂ ਆਪਾਂ ਤੁਹਾਨੂੰ ਦੱਸਿਆ 35-40 ਦਿਨਾਂ ਦੇ ਵਿੱਚ ਵਿੱਚ ਕਰ ਲਈਏ ਤਾਂ ਇਹਦਾ ਕੋਈ ਨੁਕਸਾਨ ਨਹੀਂ ਗਾ। ਅਤੇ ਜਦੋਂ ਆਪਾਂ ਇਹਨੂੰ ਬਾਹਲਾ ਲੇਟ ਕਰ ਲੈਂਦੇ ਹਾਂ, ਫਿਰ ਬਈ ਇਹ ਆਪਣੇ ਛਿੱਟਿਆਂ 'ਤੇ ਅਸਰ ਪਾਉਂਦੀ, ਆਪਣੇ ਝਾੜ 'ਤੇ ਵੀ ਅਸਰ ਪੈਂਦਾ ਅਤੇ ਫਿਰ ਨੁਕਸਾਨ ਤਾਂ ਹੁੰਦਾ ਹੀ ਹੈ। ਇਸੇ ਕਰਕੇ ਆਪਾਂ ਅੱਜ ਵੀਡੀਓ ਬਣਾਈ ਹੈ। ਹੁਣ ਕਣਕਾਂ ਤਕਰੀਬਨ 45 ਦਿਨਾਂ ਦੀਆਂ ਤਕਰੀਬਨ ਸਾਰੀਆਂ ਹੋ ਚੱਲੀਆਂ। ਜਿਹੜੀ ਬਾਹਲੀ ਪਛੇਤੀ ਹੈ ਕਣਕ, ਉਹ ਹਜੇ ਛੋਟੀ ਹੋਊਗੀ, ਨਹੀਂ ਤਾਂ ਦੂਜੀਆਂ ਸਾਰੀਆਂ ਕਣਕਾਂ ਵੀ 45-50 ਦਿਨਾਂ ਦੀਆਂ, ਕਈ 60-60 ਦਿਨਾਂ ਦੀਆਂ ਵੀ ਹੋ ਗਈਆਂ ਜਿਨ੍ਹਾਂ ਨੇ 1 ਤਰੀਕ ਨੂੰ ਬੀਜੀਆਂ, ਅਤੇ ਜਿਨ੍ਹਾਂ ਨੇ ਇੱਦੋਂ ਵੀ ਪਹਿਲਾਂ ਬੀਜੀਆਂ ਉਹ 65-65 ਦਿਨਾਂ ਦੇ ਆਸੇ ਪਾਸੇ ਜਾ ਵੜੀਆਂ। ਉਹਨਾਂ 'ਤੇ ਆਪਾਂ ਇਹ ਸਪਰੇਅ ਨਹੀਂ ਕਰ ਸਕਦੇ। ਜੇ ਹੈਗਾ ਤੁਹਾਨੂੰ ਲੱਗਦਾ ਗੁੱਲੀ ਡੰਡਾ ਬਾਥੂ ਹੈਗਾ, ਤਾਂ ਹੁਣ ਬਈ ਦੜ ਵੱਟ ਜਾਓ। ਜੇ ਕੋਈ ਸਪਰੇਅ ਕਰੋਗੇ, ਸਪਰੇਅ ਨੇ ਅਸਰ ਕਰਨਾ ਹੀ ਕਰਨਾ। ਅਤੇ ਆਉਂਦੇ ਸਾਲ ਆਪਦਾ ਟਾਈਮ ਨਾਲ ਕਰ ਲਿਓ ਕੰਮ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।